ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ 855 ਤੇ। ਤੇ ਬਾਕੀ ਬਈ ਪਾਣੀ ਲਾਈਟ ਆਈ ਵੀ ਤੀ ਤੇ ਉਹਨਾਂ ਨੇ ਕਰਤੀ ਤੀ ਠੀਕ ਆ। ਤੇ ਬਾਕੀ ਇਹ ਪਾਣੀ ਛੱਡਿਆ ਹੋਇਆ ਹੁਣ ਗੰਨੇ ਯਾਰ ਬੂਟੇ ਨੂੰ। ਤੇ ਅੱਜ ਬੰਦੇ ਵੀ ਨਵੇਂ ਆ ਗਏ ਕੱਲ੍ਹ। ਤੇ ਬਾਕੀ ਬੂਟਿਆਂ ਦੀ ਸੁਵਿਧਾ ਇਹ ਲੱਗਿਆ ਹੋਇਆ, ਬੂਟੇ ਸਾਫ਼ ਕਰਤੇ ਨੇ ਸਾਈਡਾਂ ਪਰ। ਤੇ ਹੁਣ ਰੋਟੀ ਪਾਣੀ ਖਾ ਕੇ ਆਰਾਮ ਰੂਮ ਜਿਹਾ ਕਰਕੇ ਤੇ ਹੁਣ ਲੱਗੇ ਹਾਂ ਅਸੀਂ ਪਾਉਣ ਉਹਦੇ ਵਿੱਚ ਮਸਾਲਾ, ਫਿਰ ਗਡਾਈ ਕਰਨੀ ਹੈ ਖੁਰਪੇ ਨਾਲ। ਪਹਿਲਾਂ ਇੱਕ ਵਾਰੀ ਸਾਰਿਆਂ 'ਚ ਪਾ ਦਈਏ, ਫਿਰ ਉਹ ਤੋਂ ਬਾਅਦ ਕਰਦੇ ਗਡਾਈ। ਮੇਨ ਬਾਈ ਆਪਾਂ ਨੇ ਇੱਧਰ 9 ਨੰਬਰ 'ਚ, ਜਿਹੜੀ 9 ਨੰਬਰ ਛਿਟੀ ਹੈ ਇਹਦੇ 'ਚ ਪਾਉਣਾ, ਤੇ 10 'ਚ ਤਾਂ ਛੱਡ ਦੇਣਾ ਉਹ ਪਰਾਂ, ਜਿਹਦੇ 'ਚ ਮਾੜਾ ਮੋਟਾ ਉਹ ਹੋਇਆ ਦਬਿਆ ਬੂਟਾ ਉਹ 'ਚ ਪਾ ਦਾਂਗੇ। ਰੱਖ ਲੈ, ਇੱਕ ਰੱਖ ਦੇ, ਇੱਕ ਚੱਕ ਲੈ। ਇੱਕ ਮੈਂ ਪਾਉਣਾ, ਇੱਕ ਤੂੰ ਪਾ ਦੇ। ਲਾਈਨ ਸਿਰ ਲੱਗ ਜੀ।
किधर से? उधर से?
ਹਾਂ, ਮੈਂ ਕਹਿੰਦਾ ਐਂ ਲੱਗ ਜਾ ਫਿਰ। ਓ ਇੱਥੇ ਤੇ ਐਂ ਲੱਗ ਜਾ ਲੰਬਾ, ਮੈਂ ਵੀ ਇੱਧਰ ਨੂੰ ਲੱਗ ਜਾਂਦਾ। ਫਿਰ ਉਹ ਫਿਰ ਬੂਟੇ ਦੇ ਵਿੱਚ ਔਖਾ ਹੋਣਾ ਨਾ, ਗੰਨੇ 'ਚ ਆਪਾਂ ਵਿੱਚ ਬਾਅਦ ਚੋਂ ਵੜਦੇ ਹਾਂ। ਤੇ ਬਾਕੀ ਬਈ ਹੁਣ ਪਾਉਂਦੇ ਆ। ਤੇ ਇਹ ਹੈਗੀ ਬਈ ਮੰਗਾਇਆ ਤਾਂ ਜਿਹੜਾ ਆਪਾਂ ਨੇ, ਇਹ ਅੱਠ ਤੱਤ ਆ, ਜ਼ਿੰਕ, ਆਇਰਨ ਤੇ ਹੋਰ ਬਹੁਤ ਚੀਜ਼ਾਂ ਹੀ ਆ, ਦੱਸਦਾ ਮੈਂ। ਤੇ ਸਪੈਸ਼ਲ ਇਹ ਬਾਈ ਆਉਂਦੀ ਹੈ ਇਹ ਚਿੱਟੀ ਥੈਲੀ 'ਚ, ਓਰੀਜਨਲ ਆ ਸਾਰਾ ਸਮਾਨ। ਬਾਕੀ ਆਪਾਂ ਨੂੰ ਫਿਰ ਦੋ ਥੈਲੀਆਂ 2000 ਦੀਆਂ ਪਈਆਂ, 1000 ਰੁਪਏ ਦੀ ਥੈਲੀ ਪਈ ਆ ਇਹ। ਤੇ ਬਸ ਇੰਨਾ ਇੰਨਾ ਕੁ ਪਾਉਣਾ। ਮੁੱਠੀ ਮੁੱਠੀ ਪਾ ਦੇ ਸਾਰੇ 'ਚ। ਤੇ ਇੱਕਣਾ ਬਈ ਆਲੇ ਦੁਆਲੇ ਪਾ ਕੇ ਫਿਰ ਗਡਾਈ ਕਰਦੇ ਆ। ਥੋੜਾ ਚੌੜਾਈ ਜਿਹੀ 'ਚ ਰੱਖ ਲਈ ਹਾਂ ਬਸ। ਬਾਕੀ ਹੁਣ ਲੱਗਦੇ ਆ ਇਹਦੇ ਨਾਲ ਪਾਉਣੇ ਆਪਾਂ ਵੀ। ਤੇ ਬਹੁਤ ਵਧੀਆ ਚੀਜ਼ ਆ। ਬਾਕੀ ਆਪਾਂ ਰਿਜ਼ਲਟ ਵਾਸਤੇ ਮੰਗਾ ਲਈ ਦੀ, ਕਿਉਂਕਿ ਹੁਣ ਪੂਰੇ ਬੂਟਿਆਂ ਨੂੰ ਤਾਂ ਇਹ ਆਉਣੀ ਵੀ ਨਹੀਂ ਹੈਗੀ ਜੇ ਸਾਰਿਆਂ 'ਚ ਪਾਈਏ। ਜਿਹੜੇ ਉਹ ਕਹਿੰਦਾ ਕਮਜ਼ੋਰ ਆ, ਉਹਨਾਂ ਨੂੰ ਪਾ ਕੇ ਦੇਖੋ, ਕਹਿੰਦਾ ਰਿਜ਼ਲਟ ਦੱਸਿਓ ਫਿਰ ਮੈਨੂੰ। ਕਹਿੰਦਾ ਮੈਂ ਹਰੇਕ ਸਾਲ ਪਾਉਣਾ। ਵਿਮਕੋ ਵਾਲਾ ਬਾਈ, ਜਿਹਤੇ ਆਪਾਂ ਨੇ ਛਿੱਟੀ ਲੱਤੀ ਆ, ਉਹ ਬੁਲਾ ਕੇ ਉਹਨੂੰ ਦਿਖਾ ਕੇ ਬੂਟਾ ਫਿਰ ਆਪਾਂ ਨੇ ਉਹ ਮੰਗਾਈ ਆ ਇਹ। ਤੇ ਬਾਕੀ ਹੁਣ ਆਹ ਰਹਿੰਦੀ ਇੱਕ ਦੋ ਛਿੱਟੀਆਂ ਛਾਂਗਣ ਨੂੰ ਦੋਨੇ ਸਾਈਡ ਤੇ, ਇਹ ਬਾਅਦ ਚ ਛਾਂਗਦੇ ਸ਼ਾਮ ਨੂੰ ਅਸੀਂ। ਤੇ ਰਸਤਾ ਵੀ ਤਿਆਰ ਕਰਨਾ, ਬਾਕੀ ਉੱਥੇ ਤੇ ਆਇਆ ਤਾਂ ਹੁਣ ਰਸਤਾ ਰੁਸਤਾ ਦੇਖ ਕੇ ਸ਼ਾਮ ਨੂੰ ਦੇਖਦੇ ਹਾਂ, ਹੁਣ ਮਾਰਦੇ ਝੱਟ, ਉਹ ਵੀ ਤਿਆਰ ਕਰਨਾ ਜਾ ਕੇ। ਬਾਕੀ ਬਾਬਾ ਜੀ ਨੇ ਹੁਣ ਵਾਹ ਵੂਹ ਦੇਣਾ ਤੇ ਆਪਾਂ ਫਿਰ ਕਰਾਹ ਲੈ ਕੇ ਚੱਲਾਂਗੇ, ਜਿੱਥੇ ਲੋੜ ਪਈ ਉਹ ਭਰ ਦਾਂਗੇ। ਜਾਨੂੰ ਆਪਾਂ ਆਹ ਕੰਮ ਨਿਬੇੜ ਦਈਏ ਹੁਣ। ਲੋ ਜੀ, ਰਸਤਾ ਬਣਾਤਾ ਬਾਈ, ਬਾਬਾ ਜੀ ਇੱਧਰ ਲਈ ਆਉਣੇ ਆ। ਬਾਕੀ ਆਪਾਂ ਨੇ ਤਾਂ ਕਰਤਾ ਰਸਤਾ, ਕਰਾਹ ਪਾ ਕੇ ਲਿਆਂਦਾ ਹੋਇਆ ਤਾਂ ਆਪਾਂ ਨੇ। ਤੇ ਰਸਤਾ ਤਾਂ ਐਨ ਓਕੇ ਦੀ ਰਿਪੋਰਟ ਕਰਤਾ ਆਪਾਂ ਨੇ ਸਾਰਾ। ਤੇ ਕਸਰ ਮਸਰ ਹੋਈ ਕੱਲ੍ਹ ਨੂੰ ਮਾੜਾ ਮੋਟਾ ਕਰ ਦਾਂਗੇ, ਫਿਰ ਪਰਸੋਂ ਤਾਂ ਆਪਾਂ ਨੇ ਫਾਈਨਲ ਕਰ ਦੇਣਾ ਨਾ, ਕਿਉਂਕਿ ਟਰੈਕਟਰ ਟਰਾਲੀਆਂ ਲੰਘੀ ਜਾਣੀਆਂ ਹੁਣ ਫਿਰ। ਬਾਕੀ ਬਈ ਭੈਣੀ ਦੌੜਾਂ ਅੱਜ ਤੇ ਹੀਰੇ ਨੂੰ ਤਿਆਰ ਕਰਿਆ ਹੁਣ। ਪਹਿਲਾਂ ਉੱਥੇ ਸੇਵਾ ਕਰਾਉਣ ਲੱਗੇ ਵੇ ਤੇ ਹੁਣ ਆ ਕੇ ਫਿਰ ਹੀਰੇ ਨੂੰ ਤਿਆਰ ਤਿਊਰ ਕਰਕੇ ਬਲੌਗ ਬਣਿਆ ਨਹੀਂ, ਹੁਣ ਲੱਗੇ ਆ ਬਣਾਉਣ ਤੇ ਲੱਦਣ ਲੱਗੇ ਆ। ਮੈਂ, ਇਸ਼ੂ ਤੇ ਬੌਕਮੈਨ ਚੱਲੇ ਨਾਲ ਅੱਜ। ਬਾਕੀ ਹੁਣ ਲੱਦਦੇ ਆ, ਟਾਈਮ ਹੋ ਜਾਂਦਾ।
ਪਹਿਲਾ ਘੋੜਾ ਤੂਫਾਨ ਘੋੜਾ ਤੇ ਤਿੰਨ ਚਾਰ ਘੋੜੇ ਆਪਣੇ ਹੋਰ ਆ। ਆਪਾਂ ਅੱਜ ਭੈਣੀ ਦੀ ਖੇਡ ਦੌੜ ਦੇਖਾਂਗੇ, ਕਿਆ ਰਿਜ਼ਲਟ ਆਉਂਦਾ। ਚਲੋ ਆਪਾਂ ਦਿਖਾਉਂਦੇ ਫਿਰ ਤੁਹਾਨੂੰ, ਆ ਜਾਓ ਬਾਈ।
ਆ ਲਓ ਜੀ ਘੋੜਾ ਸਾਡਾ।
ਤੇ ਘੋੜਿਆਂ ਦਾ ਕੁਝ ਵੀ ਨਹੀਂ ਪਤਾ ਹੁੰਦਾ ਕਿੱਧਰ ਨੂੰ ਭੱਜ ਲੈਣਾ, ਆਪਣਾ ਮਾੜਾ ਜਿਹਾ ਧਿਆਨ ਰੱਖਿਓ। ਬਾਕੀ ਬੀਬੀਆਂ ਭਾਈ ਤੁਸੀਂ ਆਈਆਂ ਇੱਥੇ, ਸਵਾਗਤ ਆ ਤੁਹਾਡਾ, ਪਰ ਆਪਣਾ ਧਿਆਨ ਦੇਖ ਕੇ ਬੈਠਿਓ, ਠੀਕ ਆ? ਇੱਥੇ ਆ ਕੇ ਘੋੜਾ ਭੱਜ ਗਿਆ ਕਿਸੇ ਦੇ ਭਾਈ, ਸੱਟ ਫੇਟ ਵੱਜੀ ਤਾਂ ਆਪਣਾ ਜ਼ਿੰਮੇਵਾਰ ਆਪ ਹੋਊਗਾ। ਆਪਣਾ ਦੇਖ ਕੇ ਬੈਠਿਓ ਭਾਈ। ਤੇ ਇੱਕ ਬੇਨਤੀ ਹੋਰ ਆ ਭਾਈ, ਸੱਟ ਫੇਟ ਵੱਜੀ ਆਪਣਾ ਆਪ ਜ਼ਿੰਮੇਵਾਰ ਹੋਊਗਾ।
ਨਿਆਣਿਆਂ ਨੂੰ ਬਾਈ ਆਪਣੇ ਨੂੰ ਸਾਂਭ ਕੇ ਰੱਖਿਓ। ਮਗਰ ਮਾਰੋ ਤਾਂ ਜਾ ਕੇ। ਤੇ ਬੇਨਤੀ ਆ ਬੀਬੀਆਂ ਨੂੰ ਵੀ ਤੇ ਵੀਰਾਂ ਨੂੰ ਵੀ, ਜਿਹੜੇ ਲੈ ਕੇ ਬੱਚਿਆਂ ਨੂੰ ਸਾਂਭ ਕੇ ਰੱਖਿਓ।
ਕਿੱਲਾ, 1.5 ਕਿੱਲਾ ਉਹ ਹੋਰ ਭਜਾਉਣਾ ਚਾਹੁੰਦੇ ਆ, ਭਜਾ ਲਓ। ਮੈਂ ਤਾਂ ਤੁਹਾਡੇ ਕਈ ਭਾਈਚਾਰਿਆਂ ਨੇ ਮੁੜ ਕੇ ਮੁੜ ਦੌੜੇ ਨੇ, ਕਈ ਸਾਲ ਪਹਿਲਾਂ ਹੀ ਕਹਿ ਦਿੱਤਾ ਤਾ ਵੀ ਮਾਸਟਰ ਨੂੰ ਤੁਹਾਡੇ ਹੁਣ।
ਹਾਂ ਜੀ, ਠੀਕ ਜੀ। ਮੈਂ ਕਹਿੰਦਾ 45 ਬੋਰ ਦਾ ਲਾ ਉਹਨੂੰ ਕਮੈਂਟਰੀ ਵਾਲੇ ਨੂੰ, ਬਾਬੇ ਨੂੰ ਕਹਿਣਾ।
ਜੇ ਭੋਲਾ ਲਾਲ ਕਮੈਂਟਰੀ ਵਾਲਾ ਹੁੰਦਾ ਫਿਰ ਦੇਖੀਂ।
ਲੈ।
ਹਲੇ ਨਹੀਂ ਛੱਡਿਆ, ਹਾਲੇ ਤਾਂ ਆਪਣੇ ਵਾਲਾ ਖੜਾ ਪਿੱਛੇ। ਹਾਂ। ਹੈਂ? ਬਸ ਛੱਡਣ ਲੱਗੇ ਪਹਿਲੀ ਸ਼ਿਫਟ ਵਾਲੇ ਦਾ। ਹਾਂ, ਹਾਂ। ਅਸੀਂ ਉਰੀ ਆ, ਸਾਹਿਬਜੋਤ ਵਾਲਾ ਛੱਡਣ ਲੱਗੇ ਆ। ਓ ਯਾਰ।
ਜੈਲਦਾਰ ਚੱਕ ਉਹੀ 2996। ਵਾਹ ਜੀ ਵਾਹ। ਇਹ ਮੇਲਾ ਸ਼ੁਰੂ ਆ ਭਾਈ ਘੋੜੇ ਵਾਲਿਓ। ਹੋ ਸਕਦਾ ਮੇਰੀ ਜ਼ਿੰਦਗੀ ਦੀ ਆਖਰੀ ਖੇਡ ਹੋਵੇ, ਆਖਰੀ। ਜੇ ਧਮੋਟ ਖੇਲ ਹੋ ਜਾਂਦੀ, ਮੈਂ ਉੱਥੇ ਅਨਾਉਂਸਮੈਂਟ ਕਰਨੀ ਸੀ ਵੀ ਮੈਂ ਬਾਬਾ ਜੀ ਉਹਨਾਂ ਦੀ ਖੇਡ ਇੱਕ ਭਜਾਊਂਗਾ, ਬਾਕੀ ਕੋਈ ਖੇਡ ਨਹੀਂ ਮੁੜ ਕੇ ਭਜਾਊਂਗਾ। ਅੱਜ ਮੈਂ ਇਸ ਖੇਡ ਤੋਂ ਖੇਡ ਦਾ ਸੰਨਿਆਸ ਲੈ ਲਿਆ ਭਾਈ, ਟਾਈਮ ਕੀਪਰੀ ਦਾ। ਖੇਡਾਂ ਛੱਡਤੀਆਂ ਅੱਜ ਤੇ ਬਾਅਦ। ਤਿਆਰੀ ਆ ਭਾਈ, ਆ ਗਈ ਭਾਈ।
ਸਾਹਿਬਜੋਤ ਲੰਬੜਦਾਰ ਦੀ ਹੈ ਜੀ ਇਹ।
ਪਿੰਡ ਮਾਲਾ।
ਕੋਈ ਨਹੀਂ।
ਇਹਨੂੰ ਰਸਤਾ
ਉਹ ਭਾਈ ਬਾਹਰ ਹੋ ਜਾ। ਉਹ ਕਈ ਤਾਂ ਸਵਾਦ ਲੈਂਦੇ ਉਹਨੇ ਵੀ ਕਹੂਗਾ ਮਾਸਟਰ ਫੇਰ ਹੋਊਗੇ, ਆਪੇ ਹੋ ਜਾਓ।
ਓਏ ਅੰਦਰ ਹੋ ਜਾ, ਅੰਦਰ ਅੰਦਰ ਹੋ ਜਾ।
ਹੋ ਜਾ, ਹੋ ਜਾ ਬਾਹਰ, ਹੋ ਜਾ ਬਾਹਰ। ਇੱਕ ਤਾਂ ਰੰਗ ਕਾਲਾ ਤੇਰਾ, ਇੱਕ ਬਾਹਰ ਨੂੰ ਹੋਈ ਜਾਂਦਾ।
ਠੀਕ ਹੈ ਜੀ। ਇਹਨੂੰ ਕਿਆ ਹੋ ਗਿਆ ਅੱਜ?
ਅਪ 31:69 ਦਾ ਸਮਾਂ ਜੀ। 30 ਜਮਾ 1 31, 60 ਜਮਾ 9 69, 31:69। ਇਹ ਸਾਹਿਬਜੋਤ ਸਿੰਘ ਪਿੰਡ ਮਾਲਾ, ਇਹ ਮਾਲਾ ਵਾਲੇ ਦੀ ਘੋੜੀ ਭੱਜ ਗਈ ਆ। ਸਾਹਿਬਜੋਤ ਸਿੰਘ ਪਿੰਡ ਮਾਲਾ ਕੰਨ ਭਜਾ ਦੇਣੇ, ਤਿੰਨਾਂ ਚ ਭੱਜ ਜਾਣੇ। ਆ ਗਈ ਭਾਈ।
ਵਾੜੀ ਵਿੱਚੋਂ ਜਾ ਓਏ, ਵਿੱਚੋਂ ਜਾ ਵਿੱਚ।
ਸੱਟ ਨਾ ਖਾ ਲਿਓ ਪੁੱਤ। ਵਾਹ ਵਾਹ।
ਹਾਈਟ ਹੋਈ ਲਾਊ ਇਹ।
ਕਿਹਦੀ ਮੱਲੇ?
ਮੰਗੀ ਮੁਸ਼ਕਾਬਾਦ ਦੀ ਹੈ ਜੀ, ਅਰਸ਼ਪ੍ਰੀਤ ਘੋੜਾ।
ਅਪ ਲਓ ਜੀ, ਸਮਾਂ ਸਮਾਂ ਭਾਈ 27 ਸੈਕਿੰਡ 22 ਪੁਆਇੰਟ, 27 22 ਹੈ। ਮੰਗੀ ਮੁਸ਼ਕਾਬਾਦ। ਦੂਆ ਕਿਆ ਨਾਮ ਹੈ?
ਹਰਸ਼ਪ੍ਰੀਤ ਮੁਸ਼ਕਾਬਾਦ, ਅਰਸ਼ਪ੍ਰੀਤ ਘੋੜਾ।
ਮੈਂ ਤਿੰਨ ਸ਼ਬਦਾਂ ਭੱਜਣੀਆਂ ਜਿਵੇਂ ਨਗਰ ਵੱਲੋਂ ਮੈਨੂੰ ਹੁਕਮ ਹੋਇਆ। ਮੈਂ ਤਾਂ ਸੇਵਾਦਾਰ ਹਾਂ, ਉਹ ਤੇਰੇ ਸੇਵਾ ਬਚਾਉਣੀ ਹੈ ਜਿਵੇਂ ਉਹ ਨਗਰ ਨੇ ਹੁਕਮ ਕਰਤਾ। ਵਾਹ ਜੀ ਵਾਹ, ਉਹਦੇ ਚਾਰ ਚੀਜ਼ੇ ਲਾਲ ਹੋ ਜਾ ਕਰੋ। ਬੜੇ ਸਿਆਣੇ, ਇਹਨਾਂ ਨੂੰ ਸਭ ਪਤਾ, ਇਹਨਾਂ ਨੂੰ ਜਾਣਦਾ ਇਹਨਾਂ ਨੂੰ ਤੁਸੀਂ ਕਿਹਾ ਕਰੋ ਜਾਂਦਿਆਂ ਨੂੰ, ਆਪੇ ਹੋ ਜਾਣਾ ਸ਼ੁਰੂ ਉਹਨਾਂ ਨੇ। ਵਾਹ ਵੀ ਵਾਹ ਭਾਈ, ਆਪਣੇ ਉਹਦੀ ਸੁਖਚੈਨ ਉਹਨੇ ਸਾਡੇ ਬੱਚੇ ਆ ਭਾਈ, ਬੜੇ ਹੋਣਹਾਰ ਬੱਚੇ ਆ। ਪਿਆਰੀ ਹੈ ਭਾਈ। ਭਾਈ ਬਾਬਾ ਸੇਵਾ ਸਿੰਘ ਜੀ, ਸੱਟ ਲੱਗੀ ਹੈ ਬਾਬਾ ਜੀ ਨਾਲ।
ਗੱਲ ਪੱਕੀ ਆ, ਤਾਂ ਲੈਂਦਾ ਘੋੜਾ।
ਪਤਾ ਨਹੀਂ ਬਾਈ।
ਆ ਗਿਆ ਜੀ, ਆ ਗਿਆ।
ਬਾਈ ਬਾਗਾਂ ਬਹੁਤ ਪਤਲੀਆਂ ਪਾਈ ਫਿਰਦੇ ਹੋ ਤੁਸੀਂ, ਜਮਾਂ ਹੀ ਕੁੱਤੇ ਵਾਲੀ ਰੱਸੀ ਪਾਈ ਹੋਈ ਹੈ। ਇਹ ਚੀਜ਼ਾਂ ਦਾ ਬਾਈ ਧਿਆਨ। ਸਿੱਧਾ ਕਰਕੇ ਛੱਡਣਾ। ਚੱਲ ਬੇਟਾ।